ਅੱਜ ਐਸਐਸਓਸੀ ਥਾਣਾ ਸਟੇਟਸ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਜਿਹੜਾ ਜਸਬੀਰ ਸਿੰਘ son of ਮੋਨ ਸਿੰਘ ਹੈ ਸਰ ਉਹ ਇੱਕ ਜਾਨਮਾਹਲ ਵੀਡੀਓ ਦੇ ਨਾਮ ਤੋਂ YouTube ਚੈਨਲ ਚਲਾਉਂਦਾ ਹੈ ਸਰ ਉਹਦੇ ਖਿਲਾਫ ਅਲਿਗੇਸ਼ਨਸ ਇਹ ਸੀਗੇ ਕਿ ਉਹਦੇ ISI ਨਾਲ ਲਿੰਕ ਹੈ ਉਹਨੂੰ ਇੰਟਰਨੈਸ਼ਨਲ ਫੰਡਿੰਗ ਹੁੰਦੀ ਹੈ ਪਲੱਸ ਉਹਦੇ ਕੋਲ ਕੁਝ ਐਜਾ ਸੈਂਸਿਟਿਵ ਡਾਟਾ ਹੈ ਜੋ ਇਹਨਾਂ ਨੇ ਰਿਟ੍ਰਾਈਵ ਕਰਨਾ ਸਰ ਉਸ ਬਾਬਤ ਇਹਨਾਂ ਨੇ ਐਪਲੀਕੇਸ਼ਨ ਜੱਜ ਸਾਹਿਬ ਕੋਲ ਦਿੱਤੀ ਸੀ ਕਿ ਜੋ ਇਹਨਾਂ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀਗਾ ਪਨਜਾਇਬ ਸਾਹਿਬ ਨੇ ਉਹ ਐਪਲੀਕੇਸ਼ਨ ਡਿਕਲਾਈਨ ਕਰਕੇ 7 ਦਿਨ ਦੇ ਰਿਮਾਂਡ ਨੂੰ ਸਿਰਫ 3 ਦਿਨ ਦਾ ਰਿਮਾਂਡ ਜਿਹੜਾ ਐਸਐਸਓਸੀ ਨੂੰ ਦਿੱਤਾ ਤੇ ਸ਼ਨੀਵਾਰ ਨੂੰ ਦੁਆਰਾ ਪੇਸ਼ ਕਰਨ ਦੇ ਜਿਹੜੇ ਆ ਉਹ ਜਾਇਬ ਸਾਹਿਬ ਨੇ ਹੁਕਮ ਦਿੱਤੇ ਐਸਐਸਓਸੀ ਨੂੰ ਸਰ ਠੀਕ ਕਰ ਕਹਿਣਾ ਦਸਵੀਰ ਸਿੰਘ ਦਾ ਸਵਾਲ ਹੁੰਦਾ ਕਿ ਸਰ ਜੋ ਜਸਬੀਰ ਸਿੰਘ ਦਾ ਕਹਿਣਾ ਇਹ ਹੈ ਕਿ ਜੋ ਇਹਨਾਂ ਨੇ ਐਸਐਸਓਸੀ ਨੇ ਜੋ ਐਪਲੀਕੇਸ਼ਨ ਦਿੱਤੀ ਹੈ ਪਲੱਸ ਜੋ ਇਹਨਾਂ ਨੇ ਐਫਆਈਆਰ ਵੀ ਲੋਜ ਕੀਤੀ ਹੈ ਉਹਦੇ ਖਿਲਾਫ ਉਹਦਾ ਕਹਿਣਾ ਹੈ ਕਿ ਇਹਨੂੰ 17 ਮਈ 2025 ਤੋਂ ਲਗਾਤਾਰ ਸਮਨ issues ਹੋ ਰਹੇ ਸੀਗੇ ਪਲੱਸ ਇਹ ਐਸਐਸਓਸੀ ਕੋਲ ਲਗਾਤਾਰ ਪੇਸ਼ ਹੋ ਰਿਹਾ ਸੀਗਾ ਇਹਨੇ ਪ੍ਰੋਪਰ ਉਹਨਾਂ ਨੂੰ ਕੋਆਪਰੇਟ ਕੀਤਾ ਹੈ ਉਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਪ੍ਰੋਪਰ ਉਹਨਾਂ ਨੇ ਇਨਟੈਰੋਗੇਟ ਕੀਤਾ ਹੈ ਇਹਨੂੰ ਈਵਨ ਕਿ ਇਹਦਾ ਮੋਬਾਈਲ ਫੋਨ ਵੀ ਉਹਨਾਂ ਨੇ ਲਿੱਤਾ ਪਲੱਸ ਇਹਨੇ ਖੁਦ ਹੀ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਤਹਿਤ ਇਹਨੇ ਆਪਣੇ ਜੋ ਵੀ ਬੈਂਕ ਸਟੇਟਮੈਂਟ ਸੀਗੀਆਂ ਬੈਂਕ ਅਕਾਊਂਟ ਸੀਗੇ ਜਿੰਨੇ ਵੀ ਇਹਦੇ ਸਾਰੇ ਜੋ ਵੀ ਇਹਦੇ ਕੋਲ ਪ੍ਰੋਪਰ ਫੰਡ ਸੀਗੇ ਉਹਦਾ ਸਾਰਾ ਡਾਟਾ ਸਾਰਾ ਰਿਕਾਰਡ ਇਹਨਾਂ ਨੇ ਲਿਆ ਕੇ ਜਿਹੜਾ ਐਸਐਸਓਸੀ ਨੂੰ ਵੀ ਸਬਮਿਟ ਕੀਤਾ ਸੀਗਾ ਬਟ ਸਰ ਐਸਐਸਓਸੀ ਨੇ ਐਫਆਈਆਰ ਦੇ ਵਿੱਚ ਇਵਨ ਕਿ ਜੋ ਐਪਲੀਕੇਸ਼ਨ ਅਜ ਦੱਸਾ ਉਹਨੂੰ ਦਿੱਤੀ ਹੈ ਉਹਦੇ ਵਿੱਚ ਟੋਟਲੀ ਇਗਨੋਰ ਕਰਕੇ ਇੱਕ ਫਾਲਸ ਅਲਿਗੇਸ਼ਨਸ ਲਗਾ ਕੇ ਐਫਆਈਆਰ ਜਿਹੜੀ ਲਾਜ ਕੀਤੀ ਹੈ ਹੁਣ ਸਰ ਇਹਨੂੰ 3 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਦਿੱਤਾ ਹੁਣ ਜਦ ਪੁਲਿਸ ਰਿਮਾਂਡ ਤੋਂ ਬਾਅਦ ਫਰਦਰ ਜੋ ਇਨਵੈਸਟੀਗੇਟ ਕਰਦੇ ਆ ਪਰ ਉਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਤਰਕ ਹੈ ਉਹ ਜੱਜ ਸਾਹਿਬ ਕੋਲ ਰੱਖਾਂਗੇ ਸਰ ਪੁਲਿਸ ਦੇ ਅਧਿਕਾਰੀਆਂ ਨੂੰ ਕਿਹਾ ਜਾ ਰਿਹਾ ਕਿ ਲਗਾਤਾਰ ਜਿਹੜੀ ਬਾਰਡਰ ਏਰੀਆ ਦੀ ਵੀਡੀਓਜ਼ ਜੜੀਆਂ ਕਿੱਤੀਆਂ ਇਹਦੇ ਵੱਲੋਂ ਅਪਲੋਡ ਕੀਤੀਆਂ ਗਈਆਂ ਸੀ ਜਰਮੀਤ ਸਿੰਘ ਵੱਲੋਂ ਤੇ ਬਾਅਦ ਵਿੱਚ ਜਿਸ ਵਨ ਜੋਤੀ ਨੂੰ ਉਤਰਾ ਰੈਸਟ ਨੂੰ ਬਾਰੇ ਵੀਡੀਓਜ਼ ਕਲੀਅਰ ਕਰ ਦਿੱਤੀਆਂ ਗਈਆਂ ਸਰ ਉਹੀ ਜਿਹੜੀ ਇਹ ਦੱਸਣਯੋਗ ਗੱਲ ਇਹ ਹੈ ਕਿ ਜਿਹੜੀਆਂ ਇਹਨਾਂ ਨੇ ਵੀਡੀਓਜ਼ ਜੋ ਇਹ ਕਹਿੰਦੇ ਆ ਸਰ ਕੁਝ ਵੀ ਡਾਟਾ ਇਹਨਾਂ ਨੇ ਅਜੇ ਜੱਜ ਸਾਹਿਬ ਸਾਹਮਣੇ ਕੁਝ ਪੇਸ਼ ਹੀ ਨਹੀਂ ਕੀਤਾ ਹੈਗਾ ਜੇ ਹੈ ਜੀ ਕੋਈ ਗੱਲ ਹੁੰਦੀ ਤਾਂ ਜੱਜ ਸਾਹਿਬ ਸਾਹਮਣੇ ਤਾਂ ਪੇਸ਼ ਕਰਦੇ ਕੁਝ ਸੈਟੀਸਫੈਕਟਰੀ ਤਾਂ ਕੁਝ ਐਵੀਡੈਂਸ ਦੇ ਵਿੱਚ ਲਿਆਉਂਦੇ ਕਿਉਂਕਿ ਸਰ ਇੱਕ ਬੰਦੇ ਦੇ ਖਿਲਾਫ ਦੇਸ਼ ਧਰੋਹ ਦੇ ਜਿਹੜੇ ਆ ਇਹਨਾਂ ਨੇ ਅਲੀਗੇਸ਼ਨ ਲਗਾ ਦਿੱਤੇ ਆ ਇਹ 1302 307 ਨਾਲੋਂ ਵੀ ਜਿਹੜੇ ਗਹਿਰੇ ਅਲੀਗੇਸ਼ਨਸ ਆ ਸੀਰੀਅਸ ਅਲੀਗੇਸ਼ਨ ਆ ਇੱਕ ਬੰਦੇ ਨੂੰ ਦੇਸ਼ ਧਰੋਹ ਦੇ ਉੱਤੇ ਇਲਜ਼ਾਮਾਂ ਦੇ ਵਿੱਚ ਲਗਾ ਦੇਣਾ ਸਰ ਉਹਦੇ ਵਾਸਤੇ ਐਵੀਡੈਂਸ ਵੀ ਉਨਾ ਹੀ ਸਟਰੋਂਗ ਹੋਣਾ ਚਾਹੀਦਾ ਈਵਨ ਕਿ ਜੋ ਇਹਨਾਂ ਨੇ ਹੁਣ ਤੱਕ ਇਨਵੈਸਟੀਗੇਸ਼ਨ ਕੀਤੀ ਹੈ ਉਹ ਕੁਝ ਵੀ ਸਰ ਰਿਕਾਰਡ ਲਿਆ ਨਹੀਂ ਸਕੇ ਹੈਗੇ ਤਾਂ ਹੀ ਸਰ ਨੂੰ ਨੰਨ ਨੂੰ 3 ਦਿਨ ਦਾ ਮੌਕਾ ਮਿਲਿਆ ਕਿ ਜੋ ਇਹ ਇਨਵੈਸਟੀਗੇਟ ਕਰਕੇ ਕੁਝ ਲਿਆਣਾ ਚਾਹੁੰਦੇ ਆ ਤਾਂ ਲੈ ਆਣ ਨਹੀਂ ਤਾਂ ਫਿਰ ਉਸ ਤੋਂ ਬਾਅਦ ਜੱਸ ਸਾਹਿਬ ਆਪਣਾ ਜੋ ਫੈਸਲਾ ਉਹ ਦੇਣਗੇ ਸਰ ਜ਼ਰੂਰ